ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ north Indian farming ਚੈਨਲ ਤੇ। ਅੱਜ ਦੀ ਵੀਡੀਓ ਝੋਨੇ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਪਿਛਲੇ ਸਾਲ ਆਪਾਂ ਇੱਕ ਸ਼ਾਰਟ ਟਰਮ ਵੈਰਾਈਟੀ hybrid jhona CK47 variety ਦਾ ਟਰਾਇਲ ਕੀਤਾ ਸੀਗਾ ਤੇ ਉਸ ਦਾ ਆਪਾਂ ਇਸ ਵੀਡੀਓ ਵਿੱਚ ਝਾੜ ਦੱਸਾਂਗੇ, ਕੀ ਕਰੈਕਟਰ ਆ ਵੈਰਾਈਟੀ ਦਾ, ਜੋ ਕੰਪਨੀ ਦੁਆਰਾ ਵੱਡੇ ਵੱਡੇ ਦਾਅਵੇ ਕੀਤੇ ਗਏ ਆ, ਕਿ ਉਹਨਾਂ ਦਾਅਵਿਆਂ ਉੱਤੇ ਇਹ ਵੈਰਾਈਟੀ ਖਰੀ ਉਤਰਦੀ ਹੈ। ਇਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ। ਜੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਵੀ ਕਰਿਓ। ਹਾਂਜੀ ਕਿਸਾਨ ਭਰਾਵੋ, ਇਸ ਦਾ ਬੀਜ ਆਪਾਂ ਨੂੰ 4 ਕਿਲੋ ਦੀ ਪੈਕਿੰਗ 1300 ਰੁਪਏ ਦੀ ਮਿਲੀ ਸੀ ਤੇ ਬੀਜ ਵਿੱਚ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਭਿਉਂਤਾ ਸੀ ਤੇ ਇਹਦੇ ਵਿੱਚ ਕਾਫੀ ਫੋਕ ਦੇ ਰੂਪ ਵਿੱਚ ਬੀਜ ਉੱਪਰ ਤੈਰ ਕੇ ਆਇਆ ਸੀ। ਇਹ ਇੱਕ ਬਹੁਤ ਨੈਗੇਟਿਵ ਪੁਆਇੰਟ ਆ, ਕੰਪਨੀ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ, ਵੈਰਾਈਟੀ ਨੂੰ ਲਾਉਣ ਦਾ ਸਹੀ ਟਾਈਮ ਹੈਗਾ ਜੁਲਾਈ ਦੀ 15 ਤਰੀਕ ਤੋਂ ਬਾਅਦ। ਆਪਾਂ 10 ਜੁਲਾਈ ਨੂੰ ਲਾਈ ਸੀ ਤੇ PR 126 ਤੋਂ ਇੱਕ ਹਫ਼ਤਾ ਟਾਈਮ ਵੱਧ ਲੈਂਦੀ ਆ ਤੇ PR 131 ਤੋਂ ਇੱਕ ਹਫ਼ਤਾ ਟਾਈਮ ਘੱਟ ਲੈਂਦੀ ਆ। ਬੀਜ ਤੋਂ ਬੀਜ ਲਗਭਗ 130 ਦਿਨ ਲੈਂਦੀ ਆ। ਤੇ ਇਹ ਆਪਣੇ 3 ਨੰਬਰ ਪਾਣੀ ਤੇ ਲੱਗੀ ਸੀਗੀ। ਖੇਤ ਆਪਣੇ ਮਿੱਟੀ ਚੱਕੀ ਵੀ ਆ, ਪਰ ਹੈ ਖੇਤ ਦੀ ਲਾਲ ਮਿੱਟੀ ਆ। ਜੇ ਇਸ ਨੂੰ ਆਪਾਂ ਰੇਤਲੇ ਖੇਤ ਵਿੱਚ ਲਾਈਏ ਵੀ ਹੋ ਸਕਦਾ ਇਸ ਤੋਂ ਕੱਦ ਘੱਟ ਕਰੇ। ਆਪਣੇ ਖੇਤ ਵਿੱਚ ਥੋੜ੍ਹਾ ਜਿਹਾ ਕੱਦ ਇਸ ਨੇ ਜ਼ਿਆਦਾ ਕੀਤਾ ਸੀਗਾ। ਤੇ ਇੱਕ ਆਪਾਂ ਨੂੰ ਇਸ ਵਿੱਚ ਸ਼ੀਥ ਰੋਟ ਦੀ ਸਮੱਸਿਆ ਵੀ ਇਸ ਸਾਲ ਦੇਖਣ ਨੂੰ ਮਿਲੀ ਸੀਗੀ। ਹਾਲਾਂਕਿ ਇਸ ਦੇ ਬਰੋਬਰ ਹੀ PR 131 ਲੱਗੀ ਸੀ, 26 ਲੱਗੀ ਸੀ, ਉਹਨਾਂ ਵਿੱਚ ਇਸ ਤਰ੍ਹਾਂ ਦੇ ਕੋਈ ਵੀ ਲੱਛਣ ਦੇਖਣ ਨੂੰ ਨਹੀਂ ਮਿਲੇ ਸੀ। ਇਹ ਵੀ ਇੱਕ ਇਸ ਦਾ ਨੈਗੇਟਿਵ ਪੁਆਇੰਟ ਆ। ਹਾਂਜੀ ਕਿਸਾਨ ਭਰਾਵੋ, ਇਸ ਵੀਡੀਓ ਵਿੱਚ ਜੋ ਤੁਹਾਨੂੰ ਵੈਰਾਈਟੀ ਬਾਰੇ ਮੈਂ ਦੱਸਿਆ, ਇਹ ਮੈਂ ਕੋਈ ਪੇਡ ਪ੍ਰਮੋਸ਼ਨ ਨਹੀਂ ਕੀਤੀ। ਜੋ ਆਪਣੇ ਖੇਤ ਵਿੱਚ ਲਾਈ ਸੀ, ਮੈਂ ਉਹ ਆਪਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰ ਰਿਹਾ। ਇਸ ਨੂੰ ਕੋਈ ਵੀ ਗਲਤ ਟੀਚੇ ਨਾਲ ਪੇਸ਼ ਨਾ ਕੀਤਾ ਜਾਵੇ। ਤੇ ਓਵਰਆਲ ਵੈਰਾਈਟੀ ਦੀ ਗੱਲ ਕਰੀਏ, ਓਵਰਆਲ ਵੈਰਾਈਟੀ ਦੀ ਪਰਫਾਰਮੈਂਸ ਠੀਕ ਰਹੀ ਸੀਗੀ। ਕੱਦ ਵੱਡਾ ਹੋਣ ਦੇ ਬਾਵਜੂਦ ਵੀ ਨਹੀਂ ਡਿੱਗੀ ਸੀ। ਤੇ ਰੇਤਲੇ ਖੇਤਾਂ ਵਿੱਚ, ਦਰਮਿਆਨਾ ਖੇਤ ਆ ਜਾਂ ਮਾੜੇ ਪਾਣੀ ਲਈ ਵੈਰਾਈਟੀ ਚੰਗੀ ਆ। ਤੇ ਇਸ ਦਾ ਆਪਾਂ ਨੂੰ ਝਾੜ ਦੀ ਗੱਲ ਕਰੀਏ, ਐਵਰੇਜ ਝਾੜ ਆਪਾਂ ਨੂੰ 75 ਤੋਂ 76 ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਦੇਖਣ ਨੂੰ ਮਿਲਿਆ ਸੀਗਾ। ਇੱਕ ਤਾਂ ਕੰਪਨੀ ਨੂੰ ਬੀਜ 'ਤੇ ਧਿਆਨ ਦੇਣਾ ਚਾਹੀਦਾ ਵੀ ਬੀਜ ਨੂੰ ਪ੍ਰੋਪਰ ਸਾਫ਼ ਸੁਥਰਾ ਕਰਕੇ ਪੈਕਿੰਗ ਕੀਤਾ ਜਾਵੇ। ਤੇ ਜੋ ਆਪਾਂ ਨੂੰ ਇੱਕ ਸੀਥ ਰੋਟ ਦੀ ਸਮੱਸਿਆ ਆਈ ਆ, ਹੋਰ ਆਪਾਂ ਨੂੰ ਇਸ ਵਿੱਚ ਕੋਈ ਵੀ ਸਮੱਸਿਆ ਦੇਖਣ ਨੂੰ ਨਹੀਂ ਮਿਲੀ। ਓਵਰਆਲ ਵੈਰਾਈਟੀ ਦੀ ਗੱਲ ਕਰੀਏ ਤਾਂ ਠੀਕ ਠਾਕ ਹੈ। ਮੈਂ ਇਸ ਨੂੰ ਕੋਈ ਜ਼ਿਆਦਾ ਨਿੰਦਦਾ ਵੀ ਨਹੀਂ ਤੇ ਨਾ ਇਸ ਨੂੰ ਆਪਾਂ ਜ਼ਿਆਦਾ ਵੀ ਸਲਾਹੁੰਦੇ ਹਾਂ। ਜਿਹੜੇ ਖੇਤਾਂ ਵਿੱਚ ਪਾਣੀ ਘੱਟ ਲੱਗਦਾ, ਦਰਮਿਆਨੇ ਖੇਤ ਆ, ਮਾੜਾ ਵਾਹਣ ਆ, ਮਾੜਾ ਪਾਣੀ ਆ, ਉੱਥੇ ਤੁਸੀਂ ਇਸ ਵੈਰਾਈਟੀ ਨੂੰ ਛੋਟੇ ਏਰੀਏ ਵਿੱਚ ਲਾ ਕੇ ਤਜਰਬਾ ਕਰ ਸਕਦੇ ਹੋ। ਤੇ ਜਿਹੜੇ ਕਿਸਾਨ ਭਰਾਵਾਂ ਨੇ ਪਿਛਲੇ ਸਾਲ ਇਹ ਵੈਰਾਈਟੀ ਟਰਾਇਲ ਦੇ ਤੌਰ ਤੇ ਲਾਈ ਸੀ, ਉਹਨਾਂ ਦੇ ਖੇਤਾਂ ਵਿੱਚ ਕੀ ਰਿਸਪੌਂਸ ਰਿਹਾ, ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰੋ ਤੇ ਆਪਦੇ ਕੀਮਤੀ ਸੁਝਾਅ ਵੀ ਸਾਂਝੇ ਕਰਿਆ ਕਰੋ। ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੇ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ ਜੀ।